ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਗੰਗਸਰ ਸਾਹਿਬ ਵਿਖੇ, ਜੈਤੋ ਵਿਖੇ, ਜਿੱਥੇ ਕਿ ਕਿਰਨਜੀਤ ਸਿੰਘ ਗਹਿਰੀ ਐਸਸੀ ਵਿੰਗ ਦੇ ਆਗੂ ਇੱਥੇ ਪਹੁੰਚੇ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਸਰ, ਆਪਾਂ ਇੱਥੇ ਅੱਜ ਮੀਟਿੰਗ ਰੱਖੀ ਆ, ਉਹ ਕਿਸ ਵਿਸ਼ੇ ਤੇ ਰੱਖੀ ਆ, ਸਾਨੂੰ ਦੱਸੋਗੇ?
ਨੈਸ਼ਨਲ ਦਲਿਤ ਮਹਾਪੰਚਾਇਤ ਸਾਡਾ ਇੱਕ ਸੋਸ਼ਲ ਸੰਗਠਨ ਹੈ, ਸਮਾਜਿਕ ਸੰਗਠਨ ਹੈ, ਜਿਹਦੇ ਅਸੀਂ ਪਰਮਜੀਤ ਪੰਮਾ ਜਿਹੜੇ ਜੈਤੋ ਦੇ ਹੈਗੇ ਆ, ਉਹਨਾਂ ਨੂੰ ਅਸੀਂ ਅੱਜ ਕਾਰਜਕਾਰੀ ਜਿਹੜਾ ਪ੍ਰਧਾਨ ਜੈਤੋ ਦਾ ਲਾਉਣ ਵਾਸਤੇ ਇੱਕ ਮੀਟਿੰਗ ਰੱਖੀ ਸੀ। ਤੋ ਸਾਰੇ ਇਹ ਮੈਂਬਰ ਸਾਹਿਬਾਨ ਨੂੰ ਇਕੱਤਰ ਹੋਇਆ ਹੈ ਤੇ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਰਮਾਣਾ ਜੀ ਤੇ ਬੋਹੜ ਸਿੰਘ ਘਾਰੂ ਜੀ ਜਿਹੜੇ ਸਾਡੇ ਵਾਈਸ ਚੇਅਰਮੈਨ ਹੈ, ਮਨਜੀਤ ਜੀ ਜੋ ਬਠਿੰਡਾ ਦੇ ਪ੍ਰਧਾਨ ਹੈ, ਜਸਵੀਰ, ਤੋ ਇਹ ਸਾਰੇ ਸਾਥੀਆਂ ਨੇ ਅਸੀਂ ਅੱਜ ਇਹ ਨੈਸ਼ਨਲ ਦਲਿਤ ਮਹਾਪੰਚਾਇਤ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਬਾਰੇ ਚ ਸਾਥੀਆਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਅਸੀਂ 1 ਲੱਖ ਦੀ ਮੈਂਬਰਸ਼ਿਪ ਜਿਹੜੀ ਹੈ 6 ਦਸੰਬਰ ਤੱਕ ਅਸੀਂ ਕਰਨੀ ਹੈ ਤੇ 15 ਸਤੰਬਰ ਨੂੰ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਦਾ ਅਸੀਂ ਫੈਸਲਾ ਲਿਆ। ਉਹਦਾ ਇੱਕ ਸੰਦੇਸ਼ ਜਿਹੜਾ ਇੱਕ ਦੇਣਾ ਸੀਗਾ। ਇੱਕ ਜਿਹੜੀ ਵੱਡੀ ਲੜਾਈ ਅਸੀਂ ਲੜ ਰਹੇ ਹਾਂ, ਉਹ ਮਨਰੇਗਾ ਦੀ ਜਿਹੜੀ ਸਕੀਮ ਹੈਗੀ ਹੈ, ਉਹਦੀ ਦਿਹਾੜੀ ਘੱਟੋ ਘੱਟ 800 ਰੁਪਏ ਹੋਣੀ ਚਾਹੀਦੀ ਹੈ ਤੇ ਉਹਦਾ ਜਿਹੜਾ ਕੰਮ ਹੈ 200 ਦਿਨ ਚੱਲਣਾ ਚਾਹੀਦਾ ਤੇ ਮਨਰੇਗਾ ਵਰਗੀ ਸਕੀਮ ਜਿਹੜੀ ਹੈ ਉਹ ਸ਼ਹਿਰਾਂ ਦੇ ਵਿੱਚ ਵੀ ਚੱਲਣੀ ਚਾਹੀਦੀ ਹੈ, ਜਿਵੇਂ ਜੈਤੋ, ਨਗਰ ਪੰਚਾਇਤਾਂ ਦੇ ਵਿੱਚ, ਨਗਰ ਪਾਲਿਕਾਵਾਂ ਦੇ ਵਿੱਚ, ਨਗਰ ਨਿਗਮਾਂ ਦੇ ਵਿੱਚ ਵੀ ਇਹ ਸਕੀਮ ਜਿਹੜੀ ਚੱਲਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਮਜ਼ਦੂਰ ਵਿਚਾਰੇ ਚੌਂਕਾਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਕੰਮ ਨਹੀਂ ਮਿਲਦਾ ਤੇ ਉਹ ਖਾਲੀ ਡੱਬੇ ਲੈ ਕੇ ਉਸੇ ਤਰ੍ਹਾਂ ਆਪਣੇ ਘਰਾਂ ਨੂੰ ਵਾਪਸ ਮੁੜ ਜਾਂਦੇ ਆ। ਤੇ ਇਸ ਗੱਲ ਨੂੰ ਲੈ ਕੇ ਨੈਸ਼ਨਲ ਦਲਿਤ ਮਹਾਪੰਚਾਇਤ ਨੇ ਇਹ ਪਲੇਟਫਾਰਮ ਤੋਂ ਲੋਕਾਂ ਦੀ ਲੜਾਈ ਲੜਨ ਦਾ ਜਿਹੜਾ ਫੈਸਲਾ ਲਿਆ ਹੈ। ਰਾਹੁਲ ਗਾਂਧੀ ਜੀ ਨੇ ਭਾਵੇਂ ਕਾਂਗਰਸ ਦੇ ਘੋਸ਼ਣਾ ਪੱਤਰ ਦੇ ਵਿੱਚ ਇਹ ਗੱਲ ਜ਼ਰੂਰ ਲਿਖੀ ਸੀ ਕਿ 25 ਲੱਖ ਦਾ ਬੀਮਾ ਅਸੀਂ ਕਰਾਂਗੇ, ਮਨਰੇਗਾ ਜਿਹੜੀ ਸਕੀਮ ਹੈਗੀ ਹੈ ਉਹ ਸ਼ਹਿਰਾਂ ਦੇ ਵਿੱਚ ਲਾਗੂ ਕਰਾਂਗੇ, ਪਰ ਕਿਤੇ ਨਾ ਕਿਤੇ ਇੰਡੀਆ ਗਠਬੰਧਨ ਜਿਹੜਾ ਹੈਗਾ ਭਾਵੇਂ ਮਜ਼ਬੂਤੀ ਨਾਲ ਅੱਜ ਅੱਗੇ ਵਧਿਆ, ਪਰ ਕਿਤੇ ਨਾ ਕਿਤੇ ਸਰਕਾਰ ਬਣਾਉਣ ਤੋਂ ਅਸੀਂ ਪਿੱਛੇ ਰਹਿ ਗਏ। ਤਾਂ ਪਰ ਕੇਂਦਰ ਦੀ ਸਰਕਾਰ ਜਿਹੜੀ ਹੈ, ਮੋਦੀ ਸਾਹਿਬ ਦੀ ਸਰਕਾਰ ਹੈ, ਇਹ ਸਰਕਾਰ ਨੇ ਜਿਹੜਾ ਹੁਣ ਬਜਟ ਪੇਸ਼ ਕੀਤਾ ਹੈ, ਇਸ ਬਜਟ ਦੇ ਵਿੱਚ ਮਨਰੇਗਾ ਮਜ਼ਦੂਰਾਂ ਦੇ ਲਈ ਕੋਈ ਐਲਾਨ ਨਾ ਕਰਕੇ ਮਜ਼ਦੂਰ ਵਰਗ ਨਾਲ ਧੋਖਾ ਕੀਤਾ ਹੈ ਔਰ ਐਸਸੀ ਭਾਈਚਾਰੇ ਦੇ ਲਈ ਕੋਈ ਐਲਾਨ ਨਾ ਕਰਕੇ ਮੋਦੀ ਸਰਕਾਰ ਨੇ ਐਸਸੀ ਭਾਈਚਾਰੇ ਨਾਲ ਵੀ ਧੋਖਾ ਕੀਤਾ ਹੈ, ਪਛੜੇ ਵਰਗਾਂ ਨਾਲ ਵੀ ਧੋਖਾ ਕੀਤਾ ਹੈ। ਮਤਲਬ ਦੇਸ਼ ਨੂੰ ਵੰਡੀਆਂ ਪਾਉਣ ਵਾਲੇ ਪਾਸੇ ਨੂੰ ਤੋਰਿਆ ਜਾ ਰਿਹਾ ਹੈ। ਦੇਸ਼ ਨੂੰ ਆਪਸ ਵਿੱਚ ਜਿਹੜੀ ਨਫ਼ਰਤ ਪੈਦਾ ਕਰਕੇ ਸਰਕਾਰ ਚਲਾਉਣ ਦੀਆਂ ਗੱਲਾਂ ਜਿਹੜੀਆਂ ਭਾਜਪਾ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ, ਇਹ ਨਿੰਦਣਯੋਗ ਹੈ। ਸੋ ਨੈਸ਼ਨਲ ਦਲਿਤ ਮਹਾਪੰਚਾਇਤ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੇ ਤਹਿਤ ਚੱਲਦੇ ਹੋਏ ਇੱਕ ਮਜ਼ਬੂਤ ਪਲੇਟਫਾਰਮ ਉਹਨਾਂ ਲੋਕਾਂ ਲਈ ਅਸੀਂ ਖੜ੍ਹਾ ਕਰ ਰਹੇ ਹਾਂ, ਜਿਨ੍ਹਾਂ ਦੀ ਕੋਈ ਰਾਜਨੀਤਿਕ ਪਹੁੰਚ ਨਹੀਂ ਹੁੰਦੀ, ਜਿਨ੍ਹਾਂ ਦੇ ਕੋਲੇ ਕੋਈ ਮਤਲਬ ਆਰਥਿਕ ਤੌਰ ਤੇ ਜਿਹੜੇ ਲੋਕ ਮਜ਼ਬੂਤ ਨਹੀਂ ਹੁੰਦੇ, ਉਹਨਾਂ ਲੋਕਾਂ ਦੀ ਲੜਾਈ ਲੜਨ ਦਾ ਕੰਮ ਕੋਈ ਨਹੀਂ ਕਰਦਾ। ਇਸ ਕਰਕੇ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਪਲੇਟਫਾਰਮ ਤੋਂ ਬਾਬਾ ਸਾਹਿਬ ਦੇ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਇਹ ਲੜਾਈ ਜਿਹੜੀ ਹੈ ਉਹ ਲੜੀ ਜਾ ਰਹੀ ਹੈ। ਸੋ ਮੈਂ ਸਮੁੱਚੀ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਦੇ ਬਾਰੇ ਵਿੱਚ ਵੀ ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਅਨੁਸੂਚਿਤ ਜਾਤੀ ਵਰਗ ਦੇ, ਪਛੜੇ ਵਰਗਾਂ ਦੇ ਜਿਹੜੇ ਲੋਕ ਆ, ਉਹਨਾਂ ਦੇ ਨਾਲ ਵੱਡੀ ਪੱਧਰ ਤੇ ਧੋਖਾ ਕੀਤਾ। ਸਾਡੇ ਐਸਸੀ ਬੱਚਿਆਂ ਦਾ ਹਾਲੇ ਤੱਕ ਵਜ਼ੀਫਾ ਨਹੀਂ ਆਇਆ।
ਜਿਹੜੀ ਆ ਸ਼ਗਨ ਸਕੀਮ ਸੀ, ਜਿਹੜੀ ਕਾਂਗਰਸ ਵੇਲੇ 51,000 ਮਿਲਦੀ ਸੀ, ਸ਼ਗਨ ਸਕੀਮ ਦੀਆਂ ਬਹੁਤ ਸਾਰੀਆਂ ਫਾਈਲਾਂ, ਹਜ਼ਾਰਾਂ ਫਾਈਲਾਂ ਜਿਹੜੀਆਂ ਦਫ਼ਤਰਾਂ ਦੇ ਵਿੱਚ ਰੁਲੀਆਂ ਫਿਰਦੀਆਂ। ਸਮਾਜ ਭਲਾਈ ਵਿਭਾਗ ਜਿਹੜਾ ਅਨੁਸੂਚਿਤ ਜਾਤੀ ਵੈਲਫੇਅਰ ਵਿਭਾਗ ਹੈ, ਉਸ ਵਿਭਾਗ ਦੇ ਵਿੱਚ ਇੱਕ ਅਫਸਰ ਦੇ ਕੋਲੇ ਚਾਰ ਚਾਰ ਜ਼ਿਲ੍ਹਿਆਂ ਦਾ ਚਾਰਜ ਹੈ। ਤੇ ਇਸ ਮਤਲਬ ਜਿਹੜੀ ਸਰਕਾਰ ਬਣੀ, ਉਹ ਝਾੜੂ ਚੋਣ ਨਿਸ਼ਾਨ ਲੈ ਕੇ ਆਏ ਕਿ ਅਸੀਂ ਗਰੀਬਾਂ ਦੇ ਲਈ ਲੜਾਂਗੇ, ਗਰੀਬਾਂ ਦੇ ਲਈ ਕੰਮ ਕਰਾਂਗੇ, ਪਰ ਉਹਨਾਂ ਨੇ ਕੁਝ ਨਹੀਂ ਕੀਤਾ। ਸੋ ਇਸ ਕਰਕੇ ਨੈਸ਼ਨਲ ਦਲਿਤ ਮਹਾਪੰਚਾਇਤ ਇਹ ਮਹਿਸੂਸ ਕਰਦੀ ਹੈ, ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਦਲਿਤ ਵਿਰੋਧੀ ਹੈ, ਗਰੀਬ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ। ਇਹਨਾਂ ਦੀਆਂ ਗਲਤ ਨੀਤੀਆਂ ਦੇ ਪ੍ਰਤੀ ਲੋਕਾਂ ਨੂੰ ਲਾਮਬੰਦ ਕਰਕੇ ਇੱਕ ਸੋਸ਼ਲ ਪਲੇਟਫਾਰਮ ਤੋਂ ਅਸੀਂ ਜਿਹੜੀ ਹੈ ਲੜਾਈ ਅੰਦੋਲਨ ਜਿਹੜਾ ਉਹ ਵਿੱਢਣ ਜਾ ਰਹੇ ਹਾਂ। ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਬਦਲਣ ਦੀਆਂ ਜੋ ਚਾਲਾਂ ਭਾਰਤੀ ਜਨਤਾ ਪਾਰਟੀ ਵੱਲੋਂ ਚੱਲੀਆਂ ਜਾ ਰਹੀਆਂ, ਹੁਣ ਆਈਪੀਸੀ ਨੂੰ ਬਦਲ ਕੇ ਬੀਐਨਐਸ ਕਾਨੂੰਨ ਬਣਾਤਾ, ਮਤਲਬ ਹੌਲੀ ਹੌਲੀ ਸਟੈਪ ਬਾਈ ਸਟੈਪ ਜਿਹੜੇ ਸੰਵਿਧਾਨ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹਨਾਂ ਕੋਸ਼ਿਸ਼ਾਂ ਦੇ ਖਿਲਾਫ ਵੀ ਨੈਸ਼ਨਲ ਦਲਿਤ ਮਹਾਪੰਚਾਇਤ ਲੋਕਾਂ ਨੂੰ ਲਾਮਬੰਦ ਕਰ ਰਹੀ ਹੈ। ਸੋ ਇੰਡੀਆ ਗਠਬੰਧਨ ਦੇ ਜਿੰਨੇ ਵੀ ਐਮਪੀਜ਼ ਹੈਗੇ ਆ, ਉਹਨਾਂ ਐਮਪੀਜ਼ ਨੂੰ ਵੀ ਇਸ ਪ੍ਰੋਗਰਾਮ ਤੋਂ ਅਸੀਂ ਜਾਣੂ ਕਰਾਵਾਂਗੇ। ਪੰਜਾਬ ਦੇ ਲਈ ਵੀ ਜਿਹੜੀ ਇਹ ਸਰਕਾਰ ਹੈ, ਕੇਂਦਰ ਦੀ ਸਰਕਾਰ ਨੇ ਬਜਟ ਦੇ ਵਿੱਚ ਕੁਝ ਵੀ ਨਹੀਂ ਦਿੱਤਾ, ਤੇ ਜਿਸ ਕਰਕੇ ਪੰਜਾਬ ਦੇ ਐਮਪੀ ਜਿਹੜੇ ਹੈਗੇ ਆ ਕਾਂਗਰਸ ਪਾਰਟੀ ਦੇ, ਉਹਨਾਂ ਨੇ ਵੱਡੀ ਪੱਧਰ ਤੇ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੀ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਚੰਨੀ ਸਾਹਿਬ ਨੇ, ਰੰਧਾਵਾ ਜੀ ਨੇ, ਸਾਰਿਆਂ ਨੇ, ਅਮਰ ਸਿੰਘ ਹੋਰਾਂ ਨੇ, ਸਾਰਿਆਂ ਨੇ ਪੂਰੇ ਜ਼ੋਰ ਨਾਲ ਪਾਰਲੀਮੈਂਟ ਦੇ ਵਿੱਚ ਆਵਾਜ਼ ਜਿਹੜੀ ਹੈ ਉਠਾਈ ਹੈ ਕਿ ਪੰਜਾਬ ਦੇ ਹਿੱਤਾਂ, ਜਿੱਥੇ ਪੰਜਾਬ ਦੇ ਹਿੱਤਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ ਹੈ, ਉੱਥੇ ਅਸੀਂ ਮਹਿਸੂਸ ਕਰਦੇ ਹਾਂ ਕਿ ਦਲਿਤ ਭਾਈਚਾਰੇ ਦੇ ਨਾਲ, ਐਸਸੀ ਬੀਸੀ ਲੋਕਾਂ ਦੇ ਨਾਲ, ਮਿਨੋਰਟੀ ਦੇ ਲੋਕਾਂ ਦੇ ਨਾਲ ਵੀ ਵੱਡੀ ਪੱਧਰ ਤੇ ਧੋਖਾ ਜਿਹੜਾ ਉਹ ਕੀਤਾ ਜਾ ਰਿਹਾ ਹੈ, ਜਿਹੜਾ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਗੱਲ ਮੈਂ ਹੋਰ ਸਾਫ਼ ਕਰ ਦੇਣੀ ਚਾਹੁੰਦਾ। ਕੁਝ ਲੋਕ ਜਦੋਂ ਅਸੀਂ ਦਲਿਤ ਦੀ ਗੱਲ ਕਰਦੇ ਹਾਂ, ਨੈਸ਼ਨਲ ਦਲਿਤ ਮਹਾਪੰਚਾਇਤ ਦਲਿਤ ਦੀ ਅਸੀਂ ਗੱਲ ਕਰਦੇ ਹਾਂ, ਤਾਂ ਕੁਝ ਲੋਕ ਇਹ ਪ੍ਰਚਾਰ ਕਰਦੇ ਆ ਕਿ ਅਸੀਂ ਸ਼ਾਇਦ ਇਕੱਲੇ ਅਨੁਸੂਚਿਤ ਜਾਤੀ ਦੇ ਲੋਕਾਂ ਦੀ ਗੱਲ ਕਰਦੇ ਹਾਂ, ਸ਼ਡਿਊਲ ਕਾਸਟਾਂ ਦੀ ਗੱਲ ਕਰਦੇ ਹਾਂ। ਨਹੀਂ, ਦਲਿਤ ਦੀ ਪਰਿਭਾਸ਼ਾ ਇਹ ਨਹੀਂ ਹੈ। ਦਲਿਤ ਦੀ ਪਰਿਭਾਸ਼ਾ ਇਹ ਹੈ ਜਿਹੜਾ ਆਪਣੇ ਆਪ ਨੂੰ ਦਬਿਆ ਕੁਚਲਿਆ ਮੰਨਦਾ ਹੈ, ਜਿਹੜਾ ਆਪਣੇ ਆਪ ਨੂੰ ਆਰਥਿਕ ਤੌਰ ਤੇ, ਜਾਤੀ ਤੌਰ ਤੇ, ਧਾਰਮਿਕ ਤੌਰ ਤੇ ਲਤਾੜਿਆ ਮੰਨਦਾ ਹੈ, ਉਹਨੂੰ ਅਸੀਂ ਦਲਿਤ ਮੰਨਦੇ ਹਾਂ। ਸੋ ਦਲਿਤ ਸ਼ਬਦ ਜਿਹੜਾ ਹੈ ਕਿਸੇ ਜਾਤ ਨਾਲ ਵਿਸ਼ੇਸ਼ ਜੋੜਿਆ ਨਹੀਂ ਦੇਖਿਆ ਜਾਣਾ ਚਾਹੀਦਾ। ਤੇ ਦਲਿਤ ਗਰੀਬਾਂ ਦੀ ਲੜਾਈ ਹੈ, ਹਰ ਵਰਗ ਦੇ ਲੋਕਾਂ ਦੀ ਲੜਾਈ ਹੈ, ਜਿਸ ਨੂੰ ਨੈਸ਼ਨਲ ਦਲਿਤ ਮਹਾਪੰਚਾਇਤ ਮਜ਼ਬੂਤੀ ਨਾਲ ਲੜੇਗੀ।
ਕਿ ਜਿਵੇਂ ਤੁਸੀਂ ਕਹਿੰਦੇ ਹੋ ਨਰੇਗਾ ਮਜ਼ਦੂਰਾਂ ਦੀ 800 ਰੁਪਇਆ ਦਿਹਾੜੀ ਹੋਣੀ ਚਾਹੀਦੀ ਹੈ, ਇੱਥੇ ਕਈ ਯੂਨੀਅਨ ਆਈਆਂ, ਪਹਿਲਾਂ ਵੀ ਆਈਆਂ ਸੀ, ਉਹ ਵਾਅਦੇ ਤਾਂ ਕਰਕੇ ਉਹਨਾਂ ਨਾਲ ਤੁਰ ਜਾਂਦੀਆਂ, ਪਰ ਇਹ ਫੇਰ ਉਸੇ ਲੈਵਲ ਤੇ ਆ ਜਾਂਦੇ ਆ।
ਦੇਖੋ, ਅਸੀਂ ਵਾਅਦਾ ਵੂਦਾ ਤਾਂ ਦੇਖੋ ਸਰਕਾਰਾਂ ਕਰਦੀਆਂ ਹੁੰਦੀਆਂ, ਜਾਂ ਉਹ ਪੋਲੀਟੀਕਲ ਪਾਰਟੀਆਂ ਕਰਦੀਆਂ ਹੁੰਦੀਆਂ, ਜਾਂ ਇਹਨਾਂ ਅਸੀਂ ਵਾਅਦਾ ਵੂਦਾ ਨਹੀਂ ਕਰਦੇ। ਅਸੀਂ ਤਾਂ ਕਹਿੰਦੇ ਹਾਂ ਵੀ ਦੇਖੋ ਲੜਾਈ ਲੜਨੀ ਪੈਣੀ ਹੈ। ਹਾਂ, ਕਿਰਨਜੀਤ ਸਿੰਘ ਗਹਿਰੀ ਆਪਣੇ ਆਪ ਨੂੰ ਇਸ ਗੱਲ ਲਈ ਕਾਮਯਾਬ ਮੰਨਦਾ ਹੈ। ਅਸੀਂ ਗੱਲ ਉਠਾਈ ਕਿ ਮਨਰੇਗਾ ਵਰਗੀ ਸਕੀਮ ਜਿਹੜੀ ਆ ਉਹ ਸ਼ਹਿਰਾਂ ਦੇ ਮਜ਼ਦੂਰਾਂ ਵਾਸਤੇ ਵੀ ਹੋਣੀ ਚਾਹੀਦੀ ਹੈ, ਤੇ ਅੱਜ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਰਾਹੁਲ ਗਾਂਧੀ ਨੇ ਉਹਨੂੰ ਸ਼ਾਮਲ ਕੀਤਾ ਕਿ ਅਸੀਂ ਇਹਨੂੰ ਜਿਹੜੀ ਹੈ ਮਨਰੇਗਾ ਸਕੀਮ ਨੂੰ ਨਗਰ ਪੰਚਾਇਤਾਂ, ਨਗਰ ਸ਼ਹਿਰਾਂ ਦੇ ਵਿੱਚ ਅਸੀਂ ਸ਼ਾਮਲ ਕਰਾਂਗੇ। ਕਿਰਨਜੀਤ ਗਹਿਰੀ ਵਾਅਦਾ ਨਹੀਂ ਕਰਦਾ, ਲੜਾਈ ਲੜਦਾ ਹੈ। ਲਾਲ ਲਕੀਰ ਨੂੰ ਖਤਮ ਕਰਕੇ ਲੋਕਾਂ ਨੂੰ ਘਰਾਂ ਦੇ ਮਾਲਕ ਬਣਾਉਣ ਲਈ 13 ਸਾਲ ਅਸੀਂ ਲੜਾਈ ਲੜੀ ਤੇ ਚੰਨੀ ਸਾਹਿਬ ਦੀ ਸਰਕਾਰ ਆਈ ਤਾਂ ਉਹਨਾਂ ਨੇ ਲਾਲ ਲਕੀਰ ਖਤਮ ਕਰਕੇ ਲੋਕਾਂ ਨੂੰ ਘਰਾਂ ਦੇ ਮਾਲਕ ਬਣਾਉਣ ਵਾਸਤੇ ਫੈਸਲਾ ਲਿਆ, ਜਿਹੜੀ ਉਸ ਫਾਈਲ ਨੂੰ ਅੱਜ ਭਗਵੰਤ ਮਾਨ ਦੀ ਸਰਕਾਰ ਦੱਬ ਕੇ ਬੈਠੀ ਹੋਈ ਹੈ। ਸੋ ਅਸੀਂ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਪਲੇਟਫਾਰਮ ਤੋਂ ਲੋਕਾਂ ਨੂੰ ਲੜਾਈ ਲੜਨ ਲਈ, ਅੰਦੋਲਨ ਕਰਨ ਲਈ ਪ੍ਰੇਰਿਤ ਕਰਦੇ ਆ ਔਰ ਸਾਡਾ ਅੰਦੋਲਨ ਕਦੇ ਵੀ ਫੇਲ ਨਹੀਂ ਹੋਇਆ। ਅਸੀਂ ਹਰ ਅੰਦੋਲਨ ਜਿੱਤਿਆ ਤੇ ਹਰ ਅੰਦੋਲਨ ਹੁਣ ਵੀ ਅਸੀਂ ਜਿੱਤਾਂਗੇ। ਮਨਰੇਗਾ ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਲਈ ਨੈਸ਼ਨਲ ਦਲਿਤ ਮਹਾਪੰਚਾਇਤ ਜਿਹੜੀ ਹੈ ਪਾਬੰਦ ਹੈਗੀ ਹੈ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਹਰ ਕੀਮਤ ਤੇ ਮਨਰੇਗਾ ਮਜ਼ਦੂਰਾਂ ਦੇ ਨਾਲ ਹੁੰਦਾ ਰਾਜਨੀਤਿਕ ਵਿਤਕਰਾ, ਜਾਤੀ ਵਿਤਕਰਾ ਬੰਦ ਕਰਾਉਣ ਲਈ ਹਰ ਕਿਸਮ ਦੀ ਲੜਾਈ ਲੜਨ ਤੋਂ ਪਿੱਛੇ ਨਹੀਂ ਹਟੇਗੀ।
ਇਹ ਕਿ ਜਿਵੇਂ ਤੁਸੀਂ ਕਿਹਾ ਵੀ ਲੜਾਈ ਲੜਦੇ ਆ ਅਸੀਂ, ਪਰ ਜਦੋਂ ਨਰੇਗਾ ਮਜ਼ਦੂਰ ਆਪਦੀ ਲੜਾਈ ਲੜਦੇ ਆ ਤੇ ਉਹਨਾਂ ਦੀ ਪਰਚੇ ਦਰਜ ਕਰ ਦਿੰਦੇ ਆ, FIRਆਂ ਕਰ ਦਿੰਦੇ ਆ। ਇਸ ਤੋਂ ਬਾਅਦ ਵੀ ਕੋਈ ਵੀ ਆਗੂ ਉਹਨਾਂ ਦੇ ਸਾਹਮਣੇ ਨਹੀਂ ਆਉਂਦਾ ਜਾਂ ਨਾਲ ਨਹੀਂ ਖੜਦਾ।
ਕੋਈ ਉਦਾਹਰਨ ਤੁਸੀਂ ਦੱਸ ਸਕਦੇ ਹੋ?
ਉਦਾਹਰਨ ਜੀ, ਪਿਛਲੇ ਦਿਨ ਹੀ ਇੱਥੇ ਆਪਣੇ BDO ਦਫ਼ਤਰ ਸਾਹਿਬ ਹੋਇਆ ਸੀਗਾ, 19 ਤਰੀਕ ਨੂੰ ਲਾਇਆ ਗਿਆ ਸੀਗਾ ਧਰਨਾ ਆਪਣੇ ਨਰੇਗਾ ਮਜ਼ਦੂਰਾਂ ਵੱਲੋਂ, ਤੇ ਉੱਥੇ ਵੀ ਇੱਕ ਵੀ ਮਜ਼ਦੂਰ ਤੇ ਆਪਣੇ ਤੇ ਮਜ਼ਦੂਰੀ ਯੂਨੀਅਨ ਦੇ ਇੱਕ ਆਗੂ ਸੀਗੇ, ਉਹਨਾਂ ਤੇ FIR ਦਰਜ ਕਰ ਦਿੱਤੀ ਗਈ ਹੈ।
ਨਹੀਂ, ਜੇ ਇੱਦਾਂ ਦੀ ਕੋਈ FIR ਦਰਜ ਹੁੰਦੀ ਹੈ ਤਾਂ ਇਹ ਬਹੁਤ ਗਲਤ ਹੈ। ਇਹ ਤਾਂ ਫਿਰ ਲੋਕਤੰਤਰ ਦਾ ਕਤਲ ਹੈ। ਇਹ ਲੋਕਤੰਤਰ ਦਾ ਕਤਲ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਪਰ ਜਿੰਨੇ ਸਾਡੇ ਲੋਕਾਂ ਦੀ ਲੜਾਈ, ਮਨਰੇਗਾ ਮਜ਼ਦੂਰਾਂ ਦੀ ਲੜਾਈ ਸਾਡੀ, ਅਸੀਂ ਜਿਹੜੇ ਜਿਹੜੇ ਪਲੇਟਫਾਰਮ ਤੇ ਲੜੀ ਹੈ, ਐਸਾ ਕੁਝ ਨਹੀਂ ਹੋਇਆ। ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੇ ਤਹਿਤ ਲੜਾਈ ਲੜਾਂਗੇ ਤਾਂ ਕਿਸੇ ਕਿਸਮ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ। ਕੋਈ ਪਰਚਾ ਪੁਰਚਾ ਅੱਜ ਤੱਕ ਸਾਡੇ ਕਿਸੇ ਸਾਥੀ ਤੇ ਨਹੀਂ ਹੋਇਆ, ਕਿਉਂਕਿ ਅਸੀਂ ਲੜਾਈ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਲੜਦੇ ਹਾਂ। ਤੋ ਡਬਲਿੰਗ ਜੇ ਅਸੀਂ ਕਰਾਂਗੇ ਤਾਂ ਫਿਰ ਕਿਤੇ ਨਾ ਕਿਤੇ ਕੋਈ ਗੱਲ ਹੁੰਦੀ ਹੈ, ਡਬਲਿੰਗ ਨਹੀਂ ਹੋਣੀ ਚਾਹੀਦੀ। ਜਿਹੜੀ ਗੱਲ ਅਸੀਂ ਅਫਸਰਾਂ ਨਾਲ ਕਰਦੇ ਹਾਂ, ਉਹੀ ਗੱਲ ਮਜ਼ਦੂਰਾਂ 'ਚ ਖੜ ਕੇ ਕਰਨੀ ਚਾਹੀਦੀ ਹੈ। ਤੋ ਇੱਦਾਂ ਦਾ ਲੜਾਈ, ਜੇ ਇੱਦਾਂ ਦੀ ਗੱਲ ਹੋਈ ਹੈ, ਕਿਸੇ ਮਜ਼ਦੂਰ ਦੇ ਉੱਤੇ, ਮਜ਼ਦੂਰ ਜਥੇਬੰਦੀ ਦੇ ਉੱਪਰ ਪਰਚਾ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦਾ ਯਤਨ ਕੀਤਾ ਗਿਆ, ਤਾਂ ਮੈਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਕਿਰਨਜੀਤ ਗਹਿਰੀ ਉਹਦੀ ਸਖਤ ਨਿੰਦਿਆ ਕਰਦਾ। ਜੇਕਰ ਸਾਂਝੇ ਪਲੇਟਫਾਰਮ ਤੋਂ ਕੋਈ ਮਜ਼ਦੂਰ ਜਥੇਬੰਦੀ ਇਹਦੇ ਖਿਲਾਫ ਲਾਮਬੰਦ ਕਰਕੇ ਲੜਾਈ ਲੜਨਾ ਚਾਹੂਗੀ, ਤਾਂ ਨੈਸ਼ਨਲ ਦਲਿਤ ਮਹਾਪੰਚਾਇਤ ਉਸ ਮਜ਼ਦੂਰ ਸਾਥੀ ਦੇ ਹੱਕ 'ਚ ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਤਿਆਰ ਹੈ।
ਧੰਨਵਾਦ।